ਉਹਦਾ ਉਹਦਾ ਕੋਈ ਹੋਰ ਲੈ ਲੈ, ਕੀ ਨਾਂ ਸੀ ਦਾ ਕੁੜੀ ਦਾ ਪਹਿਲਾਂ ਦਾ? ਗਗਨ ਸੀ, ਕੀ ਨਾਂ ਰੱਖਿਆ ਸੀ? ਗੱਗ।
ਗੱਗ ਹੀ ਸੀ ਉਹਦਾ ਨਾਮ।
ਗੱਗ ਕੁੱਤੇ ਦੇ ਗੱਗ ਤੋਂ ਸੌਂ ਖਾ। ਇਹ ਐ ਵੀ ਇੱਕ ਦਿਨ ਗੈਪ ਵੀ ਪਾਉਂਦੀਆਂ ਨੇ ਇਹ ਇਹ ਡੇਲੀ ਰੁਟੀਨ ਚ ਨਹੀਂ ਦਿੰਦੀਆਂ। ਆ ਜਦੋਂ ਕੱਲ ਗਈ ਇਹਨਾਂ ਦੀ ਟੇਢੀ ਹੋ ਗਈ, ਡਿੱਗ ਗਈ ਨਾ, ਉਦੋਂ ਦੇਣ ਲੱਗਣਗੀਆਂ ਅੰਡੇ ਇਹ। ਹੁਣ ਹੋ ਗਈ ਇਹਨਾਂ ਦੀ। ਉਹ ਹਜੇ ਪੱਠੀ ਆ, ਉਹ ਹਜੇ ਦਿੰਦੀ ਨਹੀਂ ਐ, ਮੰਨ ਵੀ ਵੀਹ ਦਿਨ ਨਹੀਂ ਦਿੰਦੀ ਹਜੇ।
ਤੁਹਾਡੇ ਰੱਖੇ ਹੁੰਦੇ ਸੀ ਨਾ ਬਾਈ?
ਮੈਂ ਕਿਹਾ ਪੰਜ ਸਾਲ ਮੁਰਗੇ।
ਹਾਂ, ਬਹੁਤ ਟਾਈਮ ਰੱਖੇ ਹੋਏ ਨੇ।
ਮੁਰਗੇ ਵੀ ਪੰਜਾਹ ਪੰਜਾਹ ਹੁੰਦੇ ਇਕੱਠੇ, ਚਾਲੀ ਚਾਲੀ ਮੁਰਗੀਆਂ, ਪੰਜਾਹ ਪੰਜਾਹ। ਕੁੱਤੇ ਲੈ ਗਏ, ਗੱਲ ਕਰ, ਉਦੋਂ ਬਾਅਦ ਛੱਡਤੇ। ਹੁਣ ਵੀ ਬਸ ਰੱਬ ਸੁੱਖ ਰੱਖੇ, ਮਾਰ ਕੇ ਬਾਗਲ ਨਾਲ ਲੰਡਾ ਜਾ ਪੱਤਾ ਹੋਵੇ ਇੱਕ ਲੰਡਰ ਜਾਂ ਪੱਚੀ ਦੀ ਮੁਰਗੀਆਂ ਹੋਣ।
ਹੂੰ
ਬਹੁਤ ਚੀਜ਼ ਵਧੀਆ ਲੱਗਦੀ ਆ ਮੈਨੂੰ, ਮੇਰੀ ਫੇਵਰਟ ਆ ਜਾਂ ਫੇਵਰਟ ਜਾਨਵਰ ਆ ਮੇਰਾ ਇਹ।
ਇਹ ਤਾਂ ਵਧੀਆ ਚੀਜ਼ ਆ ਬਈ।
ਸੋਹਣਿਓ ਨਾਰਾਜ਼ ਕੀਤੇ ਨੀ, ਗੱਲ ਦਿਲ ਦੀ ਜੇ ਇੱਕ ਕਹਿ ਦਿਆਂ। ਕਹਿਦਾ ਬੜੀ ਸੋਹਣੀ ਲੱਗੀ ਜਾਂਦੀ ਅੱਜ।
ਇਹਦੇ ਹਾਏ ਹਾਏ ਮਰਨਾ।
ਜਗਾੜ ਨੇ ਜਗਾੜ, ਇਹ ਜਗਾੜ ਲਾਉਣੇ ਪੈਂਦੇ ਨੇ।
ਸਹੀ ਗੱਲ ਹੈ ਜੀ।
ਚੱਲਦਾ ਜੀ ਕੰਮ, ਕੈਂਚੀ ਨਹੀਂ ਹੈਗੀ ਤੀ ਕਹਾੜੇ ਨੇ ਕੰਮ ਲੈ। ਹੁਣ ਇਹ ਆਪਣਾ ਇੱਥੋਂ ਹੀ ਪਾੜਨਾ ਪਊ ਨਾ ਇਹ।
ਹਾਂ ਬਈ। ਗੋਹਾ ਹੋਰ ਆ ਗਿਆ।
ਕਹਿੰਦੀ ਚੱਕੀ ਚੱਲ ਤੂੰ।
ਇੱਥੇ ਰੱਖ।
ਲੈ ਓਏ,
ਇਹ ਨੇ ਪੁੱਤ ਪੰਜਾਬ ਦੇ।
ਲੈ ਉਹ ਧਰ।
ਬਸ
ਚੱਕ ਲਾਂਗੇ, ਚੱਕ ਲਾਂਗੇ। ਹਟ ਜਾ, ਹੱਥ ਨਾਲ ਲਵੇੜ ਜਾ।
ਬੂ ਵੇ ਇਹਨੂੰ ਹਾਏ ਵੇ ਮੈਂ ਮਰ ਜਾ।
ਹਟ ਜਾ ਆ ਇੱਕ ਮਿੰਟ।
ਇਹਦੇ ਉੱਤੇ ਕ- ਉਹ ਕਹੀ ਦੇ ਲਾਓ ਬਈ ਉਹ ਨਿਸ਼ਾਨ ਜਿਹਾ।
ਲਾਵਾਂਗੇ ਲਾਵਾਂਗੇ, ਉਹ ਮੈਂ ਸੀਨ ਚ ਥਾਪੜੂੰਗਾ, ਸੀਨ ਚ ਥਾਪੜਾਂਗੇ।
ਠੀਕ ਆ।
ਆ ਆਪਾਂ ਗੱਡੀ ਵੀ ਖਾਲੀ ਕਰਨੀ ਹੈ ਨਾ,
ਹਾਂ,
ਹੂੰ
ਐਂ ਕਰੋ
ਇਹਨੂੰ ਬਾਈ ਲਾ ਲੈਣੇ ਇੱਕ ਪਾਸੇ ਖੂੰਜੇ ਤੇ, ਫਿਰ ਚੱਕ ਕੇ ਪਾ ਦਾਂਗੇ ਵਿੱਚ।
ਪੱਲੜ ਦੀ ਚੱਕ ਲੋ ਵਿੱਚੋਂ ਹੀ, ਪੱਲੜ ਜਿਹਾ ਹੈਗਾ ਤਾਂ।
ਪੱਲੜ ਜਿਹਾ ਚੱਕਣਾ ਪਊਗਾ ਨਾ।
ਕਹਾਂ ਕਿੱਥਾ ਕਰ ਵਿਚਾਲੇ
ਮੈਨੂੰ ਇੱਕ ਇਕੱਠਾ ਕਰੀ ਬਈ ਸਾਈਡਾਂ ਤੋਂ।
ਵਿਚਾਲੇ ਜੇ ਕਰ
ਬਸ ਮੈਨੂੰ ਚੱਕ ਦੇਣਗੇ ਪਹਿਲਾਂ।
ਇਹ ਲੱਬੜਿਆ ਹੋਇਆ ਹੱਥ।
ਓਕੇ ਜੀ। ਹਾਂ, ਸਾਨੂੰ ਲੀਡ ਕਰਦੇ।
ਮੈਂਬਰ ਸਾਹਿਬ,
ਇਹ ਭਾਈ ਜਗਾੜ ਲਾਇਆ, ਐਂ ਕਰੋ
ਲੈ ਫੜ ਇਧਰ ਹੈਪੀ।
ਇਹ ਐਂ ਤਾਂ ਫਿਰ ਰਹਿਣ ਦਿੰਦੇ ਆ, ਜਾਂ ਪੱਲੀ ਜੀ ਵਿਛਾ ਕੇ ਨਾ ਕੋਈ ਉੱਥੇ ਢ- ਢੇਰੀ ਕਰ ਦਿੰਦੇ ਆ, ਐਂ ਤਾਂ ਖੰਡੂ ਫੇਰ ਵੀ
ਹੈਂ,
ਜਾਏ ਉੱਤੇ ਕੋਈ ਵਸਾ ਦੋ ਵੀ ਖਾਲੀ ਆ ਯਾਰ।
ਵਾਧੂ ਘੱਟ ਜੇ ਕੋਈ ਹੋਵੇ, ਪੱਲੜ ਜਾਂ ਹੋਵੇ ਕੋਈ।
ਉਹ ਤਾਂ ਪਤਾ ਲੱਗੂ, ਪਤਾ ਲੱਗੂ ਉਹਦਾ ਤਾਂ।
ਪੱਲੜ ਦਾ
ਨਾ ਨਾ, ਆਪਾਂ ਕਿਹੜਾ ਸਾਹਮਣੇ ਉਹ ਕਰਨਾ, ਆਪਾਂ ਤਾਂ ਖਾਲੀ ਕਰਨੀ ਰੇੜੀ ਤੇ ਕਿਤੇ।
ਹਾਂ,
ਆ ਕਰ ਚੱਕ ਯਾਰ,
ਰੇੜੀ ਖਾਲੀ ਪਰਾਂ ਚੱਜ ਪਰਾਂ ਯਾਰ, ਚੱਕ ਕੇ ਇੱਧਰ ਹੀ ਧਰ ਦੋ।
ਇੱਥੇ ਹੀ ਰੱਖ ਦੇ।
ਆ ਉਧਰ ਧਰ ਦੇ, ਇੱਧਰ ਲਵੀ ਦੇ ਮਗਰ, ਲਵੀ ਦੇ ਮਗਰ ਧਰ ਦੇ।
ਉਹ ਲੜ ਫੜ, ਮਿੰਦੋਲਾ ਲੜ ਫੜ।
ਖੜ ਜਾ, ਆ ਵੀ ਉਹ ਕਰ ਲਈ।
ਐਂ ਪਤਾ
ਬਸ ਬਸ ਇੰਨਾ ਕੁ ਤਾਂ
ਚੱਲ ਇਹਦਾ ਬਾਅਦ ਚ ਪੈ ਜਾਊ।
ਤਾਂ ਰਹਿ ਜੂ ਬਈ, ਇੰਨਾ ਕੁ ਤਾਂ ਪਤਾ ਵੀ ਲੱਗੂ ਨਾ।
ਹੋਊਗਾ। ਇੱਥੇ ਮਗਰ ਧਰ ਦੋ। ਸ਼ਾਬਾਸ਼ ਏ, ਸ਼ਾਬਾਸ਼ ਏ।
ਏ ਤੇਰਾ ਰੱਖੜੇ ਦੀ।
ਚੱਕ ਜਮਾਨਾ ਓਏ ਗਾਹ ਗਾਹ।
ਓਏ ਉਹ ਟਕਿਆਈ ਨਾ, ਟਕਿਆਈ ਨਾ।
ਇੱਥੇ ਰੱਖ ਦੇ, ਇੱਥੇ ਇੱਥੇ ਰੱਖ ਦੇ।
ਜੇ ਖਿੰਡ ਗਿਆ ਨਾ ਉੱਥੇ,
ਹੂੰ
ਲਿਆਓ ਨਾ,
ਜੇ ਖਿੰਡ ਗਿਆ ਹਮਣੇ ਚੱਕ ਕੇ ਖਵਾਉ।
ਯਾਰ ਰਹਿਣ ਦੇ, ਕਿ ਗਾਹਾਂ ਕਰਨਾ ਹੈ?
ਲੋਟਾ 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 ਬਈ।
ਬਸ ਇੱਥੇ ਧਰ ਦੇ, ਇਹ ਤਾਂ ਸੀਨ ਹੀ ਉਹ ਕਰਨਾ ਹੈ।
ਬਸ
ਬਸ ਬਸ, ਆਪਾਂ ਰੇੜੀ ਖਾਲੀ ਦਿਖਾਉਣੇ।
ਇੱਧਰ ਮੈਂ ਦਿਖਾਉਂਦੀ ਨਹੀਂ।
ਕੋਈ ਨਾ, ਮਾੜਾ ਮੋਟਾ ਤਾਂ ਫੇਰ ਪਈ ਚੱਕ ਕੇ।
ਕੋਈ
ਐ ਤਾਂ ਪੱਟ ਦਾਂਗੇ।
ਇੱਥੋਂ ਚੱਕ ਲੈ ਆਰੋਂ।
ਠੰਡੇ ਠੰਡੇ ਪਾਣੀ ਨਾਲ।
ਇਹ ਕੀ ਕਰਤਾ ਕਾ, ਇਹ ਕੀ ਕਰਤਾ? ਮੈਂ ਤੂੰ ਕਰਨ ਕਰਨਾ ਕੀ ਆ?
ਹਾਏ, ਫੇਰ ਉੱਡ ਜਾਣਿਆ।
ਬੱਠਲ ਪਾ ਟੋਕਰਾ ਭਰਿਆ ਕਬੂ ਮੈਂ ਮਰ ਜਾ।
ਉਹ ਤਾਂ ਮੈਂ ਕਹਿੰਦੀ ਚਾਰ ਬਾਜ ਆ ਤੂੰ।
ਮੈਨੂੰ ਕੀ ਪਤਾ ਸੀ ਵੀ ਇੱਕ ਇੱਕ ਬੱਠਲ ਦੀ ਪਾ ਦੂ।
ਇੱਕ ਹੀ ਭਰਿਆ ਮੈਂ ਕਿਹੜਾ ਦੋ ਵਾਰ ਤੇ।
ਉਹ ਨਾ ਬਾਈ ਦਿਖਾ ਦੀ ਗੋਹਾ,
ਹਾਂ,
ਉਹਦਾ ਇੱਧਰ ਗੱਲ ਤਾਂ ਇੱਧਰ ਰੱਖਣਾ ਸੀ।
ਉਹ ਗੋਹਾ ਨਾ ਦਿਖਾਈ। ਪਹਿਲਾਂ ਮੇਰੀ ਗੱਲ ਸੁਣ ਲਾ, ਆਹ ਐਂਗਲ ਚੋਂ ਚੱਕ ਲਾ, ਕਿਉਂਕਿ ਉਧਰੋਂ ਹੀ ਤੈਨੂੰ ਚੱਕਣੇ ਪੈਣਗੇ ਸੀਨ ਤਾਂ।
ਹੂੰ ਉਧਰੋਂ ਹਾਂ
ਹਾਂ ਹਾਂ।
ਤੂੰ ਐਂ ਕਰ, ਉਹ ਗੋਹਾ ਚੱਕ ਲੈਨੇ ਆਪਾਂ ਹੈਪੀ ਵਿੱਚ ਨਾ ਆ ਜਾ।
ਉਧਰ ਗਲਤ ਰੱਖਦਾ ਤੁਸੀਂ ਉਹ।
ਉਹ ਕੋਈ ਨਾ,
ਨਹੀਂ ਆਉਂਦਾ। ਠੀਕ ਹੈ
ਉਹ ਇਹ ਉਹ ਕਰੀ ਚੰਗਾ, ਉਹ ਗਾਣਾ ਗਾਣੀ ਮੁੰਨੀ ਬਦਨਾਮ ਹੋਈ, ਉਹ ਗਾ ਦੀ ਜਾਂ ਤਾਂ ਜਾਂ ਕੋਈ ਪੰਜਾਬੀ ਗਾਣਾ ਗਾਈ ਯਾਰ।
ਨਿਮਰਤ ਖਹਿਰਾ ਦਾ ਗਾਣਾ ਗਾਈ ਤੂੰ।
ਓਏ ਉਹਨੂੰ ਆਉਂਦਾ ਨਹੀਂ।
ਆਏ ਮੈਨੂੰ ਮੜਾ ਦੱਸਦਾ ਸੀ। ਉੱਡੀ ਉੱਡੀ ਫਿਰਦੀ ਮਾਣੀਆਂ ਤੇਰੇ ਨਾਲ ਲੱਭ ਕੇ ਖੜਦਾ।
ਹਾਂ
ਹਾਂ, ਅਸੀਂ ਤੋੜਦਾ ਠੀਕ ਆ।
ਤੋਰ ਤਾਂ ਜਮਾਂ ਉਹੀ ਆ।
ਹਾਂ, ਪਹਿਲਾਂ ਇੱਕ ਮਿੰਟ, ਪਹਿਲਾਂ ਮੈਂ ਤੇਰੀ ਤੋਰ ਦਾ ਚੱਕਦਾ ਯਾਰ।
ਹੱਥ ਨਹੀਂ ਮਾਰਦਾ ਹੈਗਾ ਇਹ।
ਥੱਲੋਂ ਚੱਕੋ ਤੋਰ ਤੋਂ ਬਈ।
ਆ ਚਲੋ ਲੈ, ਉਹ ਲਿਆਓ ਟੋਕਰਾ ਬਾਈ, ਜਾ ਬਣਿਆ ਯਾਰ।
ਆ ਜਾਓ, ਚਕਾ ਤਾਂ ਦੋ।
ਓ ਜਪੂ ਆ ਇਹ, ਜਪੂ ਇਹ ਜਪੂ ਆ ਸੁਰਮਾ ਪਾਈ ਬੈਠਾ ਉਹ ਤੂੰ ਆ ਸੁਰਮਾ ਪਾਈ ਫਿਰਦਾ ਉਹ। ਚੰਗਾ ਚੰਗਾ ਚੰਗਾ, ਖੜਾ ਹੋ ਜਾ, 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 ਖੜਾ ਹੋ ਜਾ।
ਇਹਨੂੰ ਬੜਾ ਲੱਗਦਾ।
Very good. ਬਾਹਰ ਨਾ ਡਾਈ ਫਿਰ, ਫਿਰ ਅਸੀਂ ਵਗ ਜਾਂਗੇ ਜੇ ਬਾਹਰ ਆ ਦੇਗਾ। ਹੈਲੋ ਕਰਕੇ ਜਾ ਮੇਰੇ ਨਾਲ, ਹੈਲੋ ਕਰਕੇ ਜਾ। ਕਿਉਂ ਗੰਦਾ ਕਾਹਦੇ ਨਾਲ ਵਾ? ਬੜੇ ਹੁਸ਼ਿਆਰ ਨੇ ਜਵਾਕ। ਜਪੂ ਉਰੇ ਆ। ਸਕੂਲ ਕਿ ਸਕੂਲ ਨਹੀਂ ਜਾਂਦੇ ਹੁੰਦੀ ਤੂੰ?
ਕੀ ਲਈ ਇਹਦਾ ਨਾ
ਕੀ ਉਹਦਾ ਉਹਦਾ ਕੋਈ ਹੋਰ ਲੈ ਲੈ।
ਨਾ ਨਾ, ਕੁਛ ਵੀ ਨਹੀਂ ਨਾਂ ਲੈਤਾ ਹੈਗਾ।
ਕੀ ਨਾਂ ਸੀ ਇਹਦਾ ਕੁੜੀ ਦਾ ਪਹਿਲਾਂ ਦਾ? ਗਗਨ ਸੀ। ਕੀ ਨਾਂ ਰੱਖਿਆ ਸੀ? ਗੱਗ, ਗੱਗ।
ਗਾ ਗੱਗ ਹੀ ਸੋਦਾ ਨੂੰ।
ਨਪੁੱਤੇ ਨੇ ਗੱਗ ਤੋਂ ਫੋਨ ਸੌ ਖਾ ਨਹੀਂ ਉਹਦੇ ਕੋਲ ਕਿੱਥੇ ਦੀ ਫੋਨ ਨਪੁੱਤੀ ਪਾਥੀਆਂ ਧਰ ਕੇ ਰੱਖ ਦਿੱਤੀ ਹੈ। ਮੈਂ ਵੀ ਉੜਦੀ ਉੜਦੀ ਗੱਲ ਸੁਣੀ ਤੇ ਇਹਦਾ ਬੈਸਟ ਫਰੈਂਡ ਦੀ। ਮੈਂ ਤਾਂ ਉਸ ਦਿਨ ਦਾ ਭਾਈ ਖਹਿੜਾ ਛੱਡਤਾ। ਮੇਰੇ ਤਾਂ ਬੰਦੇ ਨੂੰ ਨਹੀਂ ਪਤਾ ਲੱਗਿਆ ਹਜੇ, ਉਹਦਾ ਗੱਲ ਟਲ ਗਈ ਉਹਦਾ, ਇਹਦੇ ਫੜੀ ਆ ਰੰਗੇ ਹੱਥੀ ਫੜੀ ਆ। ਨਹੀਂ ਇੱਕ ਹੋਰ ਦੱਸਾਂ, ਇੱਕ ਝੰਡਲ ਜਿਹਨੂੰ ਲਈ ਫਿਰਦੀ ਸੀ ਢੱਡਰੀ। ਤੂੰ ਕਹੀਂ ਚੰਗਾ, ਮੈਂ ਤਾਂ
ਹੂੰ।
ਮੈਂ ਕਹਾਂ ਵੀ ਫੋਨ ਫੜੇਗਾ ਉਹਦਾ।
ਤੂੰ ਤਾਂ ਕਹੀਂ ਫੋਨ ਫੜਿਆ ਗਿਆ ਨਹੀਂ।
ਹਾਂ ਹਾਂ ਹਾਂ
ਤੈਨੂੰ ਹੋਰ ਗੱਲ ਦਾ ਪਤਾ ਇੱਕ ਦਾ ਕਹਿ ਨਾ, ਮੈਨੂੰ ਨਹੀਂ ਬਿੰਦੂ ਆਖੂ ਪਤਾ।
ਲੀਡ ਕੱਢੀ।
ਤੇ ਤੂੰ ਇਹ ਇਹ ਤੂੰ ਆਖੀ ਨਪੁੱਤਿਆਂ ਦੀ ਇੱਕ ਝੰਡਲ ਜਿਹਨੂੰ ਢੱਡਰੀ ਲਈ ਫਿਰਦੀ ਰਹਿੰਦੀ ਭਾਈ, ਸਮੋਸੇ ਖਾਈ ਜਾਂਦੇ ਰਹਿੰਦੇ ਦੋਨੇ ਜਾਣੇ।
ਹੂੰ।
ਹਾਂ
ਉਹ ਸਹੁੰ ਖਾ। ਹਾਂ ਨਹੀਂ ਮੈਨੂੰ ਕਹਿੰਦੀ ਤੀ ਮੈਂ ਤਾਂ ਬੰਦਾ ਫਰੈਂਡ ਬਣਾਇਆ ਹੋਇਆ ਹੈ।
ਹਾਂ, ਮੈਂ ਤਾਂ ਸੂਟ ਲੈ ਲੈ ਦਿੰਦਾ ਇਹਨਾਂ ਨੇ ਸੋਹਣੇ, ਚੱਕਵੇਂ ਤੋਂ ਚੱਕਵੇਂ।
ਹਾਂ
ਜੇ ਵੀ ਆਖੇ ਨਾ ਨਹੀਂ ਐ ਤਾਂ ਫਰੈਂਡ ਤਾਂ ਹੁੰਦੇ ਨੇ, ਤਾਂ ਮੇਰਾ ਵੀ ਹੈ
ਨਾ, ਤੂੰ ਐਂ ਕਹੀਂ,
ਹੋਰ।
ਆਖੂਗੀ।
ਤੂੰ ਐਂ ਕਹੀਂ ਆਹੋ ਕਹੀਂ ਮੈਨੂੰ ਮੈਨੂੰ ਕਹਿੰਦੀ ਫਰੈਂਡ ਬਣਾਇਆ ਹੋਇਆ ਸੂਟ ਦਾ ਲੈ ਬਣਾ ਲੈ ਫਰੈਂਡ।
ਹਾਂ ਹਾਂ, ਕਹੋ।
ਨਹੀਂ ਐ ਸਾਰੇ ਤਾਂ ਨਹੀਂ ਹੁੰਦੇ ਗਲਤ, ਐ ਤਾਂ ਹੁਣ ਫਰੈਂਡ ਮੇਰੇ ਵੀ ਨੇ
ਹਾਂ ਐ ਤਾਂ
ਹਾਂ,
ਹੈ, ਅਸੀਂ ਪਾਰਟੀਆਂ ਕਰਦੇ ਆਂ ਭਈ। ਤੂੰ ਤੂੰ ਇਹ ਨਹੀਂ ਦੇਖ, ਪੜ੍ਹੇ ਲਿਖੇ ਦਾ ਇਹੀ ਫਰਕ ਹੁੰਦਾ। ਤੇਰੇ ਵਾਲਾ ਤਾਂ ਪੜ੍ਹਿਆ ਲਿਖਿਆ ਹੈਗਾ ਹੈ ਜਾਂ ਮੁਲਾਜ਼ਮ ਹੈਗਾ, ਤੈਨੂੰ ਤਾਂ ਕੋਈ ਰੋਕ ਟੋਕ ਨਹੀਂ।
ਸਮਝਦਾਰ ਹੈਗਾ
ਆਹ ਦੇਖ ਲੈ ਭੈਣੇ, ਭੈਣ ਦੇ ਆਹ ਦੇਖ ਲੈ, ਇੱਕ ਟੋਕਰਾ ਕਹਿ ਕੇ ਸਾਰਾ ਗੋਹਾ ਇੱਕ ਚ ਹੀ ਪਾਤਾ ਹੈ।
ਮੇਰੇ ਵਾਲਾ। ਹੋਰ ਦੇਖ ਲੈ, ਲੱਦ ਕੇ ਤੋਰੀਆਂ।
ਹਾਂ ਲੱਦ ਕੇ ਤੋਰੀਆਂ। ਤੂੰ ਦੂਆ ਦੇਖੀ ਐ, ਪਹਿਲਾਂ ਤਾਂ ਖੜ ਕੇ ਗੱਲ ਕਰਨੀ ਆ। ਤੂੰ ਕਹੀਂ ਤੂੰ ਆ ਜਾ ਬਹਿ ਜਾ, ਨਹੀਂ ਇੱਥੇ ਬਹਿ ਜੀ ਚੰਗਾ ਟੋਕਰਾ ਟੋਕਰਾ।
ਹਾਂ, ਸੁਣਾ ਕੋਈ ਗੱਲਬਾਤ।
ਹਾਂ ਐ ਨਹੀਂ ਐ ਕਰ, ਤੂੰ ਅੱਜ ਜਾ ਕਿੱਥੇ ਰਹੀ ਆ? ਤੇ ਇਹ ਆਖੂ ਮੈਂ ਤਾਂ ਧਨੌਲੇ ਜਾ ਰਹੀ ਆ ਤੇ ਇੱਕ ਮੇਰਾ ਕੰਮ ਜਾ ਕਰੇ ਆਈ, ਠੀਕ ਆ। ਤੇ ਇਹ ਨਾ ਕਹੀਂ, ਕੋਈ ਹੋਰ ਗੱਲ ਕਹੀਂ। ਤੇ ਹੋਰ ਕੀ ਚੁਗਲੀ ਹੋ ਸਕਦੀ ਆ?
ਜਨਾਨੀਆਂ ਨੂੰ ਤਾਂ ਸੂਟਾਂ ਦੀ
ਉਹ ਤਾਂ ਬਥੇਰੀਆਂ ਚੱਕ ਲਾਂਗੇ ਬਈ ਅਸੀਂ।
ਸੂਟਾਂ ਦਾ ਨਹੀਂ, ਕਿਸੇ ਦੀਆਂ ਉਹੀ ਸਵਾਦ ਲੈਣ ਵਾਲਾ।
ਨਹੀਂ ਉਹੀ ਉਹ ਕਹਿੰਦੀ ਤੀ ਹੋਰ ਇਹੀ ਜਿਹਨੂੰ ਲੈ ਕੇ ਆਊਂ, ਇਹੀ ਜਿਹਨੂੰ ਲੈ ਕੇ ਆਊਂ।
ਹਾਂ
ਜ਼ਮੀਨ ਦਾ ਤੇ
ਨਾ ਉਹ ਤਾਂ ਹੋ ਗਈ, ਉਹ ਤਾਂ ਹੋ ਗਈ।
ਉਹ ਨਹੀਂ, ਹੋਰ ਮੈਟਰ ਚੱਕੋ ਕੋਈ।
ਜ਼ਮੀਨ ਦਾ ਤਾਂ ਇੱਕ ਕਿੱਲਾ ਆਉਂਦਾ ਉਹਨੂੰ।
ਆਹ ਬੋਲੀ ਤੇਜ਼ ਭਜਾਉਂਦਾ ਓਏ।
ਜਵਾਬ ਦੇ ਗਏ।
ਸਾਰੇ ਜਵਾਕ ਵਾਲੀ ਗੱਲ ਚੱਕ ਲਓ, ਫਲਾਣੇ ਕਿਸੇ ਨੇ ਕਹਿੰਦੀ ਉਹਦੇ ਫੇਰ ਕੁੜੀ ਹੋ ਗਈ,
ਆ ਦੇਖ ਦੇਖ ਦੇਖ।
ਹਾਂ ਨਹੀਂ ਉਹਦੇ ਫੇਰ ਕੁੜੀ ਹੋ ਗਈ ਭਾਈ।
ਫੇਰ ਕੁੜੀ ਹੋ ਗਈ।
ਹਾਂ, ਕੁੜੀ ਵਾਲਾ ਚੱਕਿਓ ਮੁੱਦਾ।
ਹਾਂ ਕੁੜੀ ਵਾਲਾ ਕਹੀ ਨਹੀਂ ਉਹਦੇ, ਤੈਨੂੰ ਪਤਾ ਫਲਾਨੀਆਂ ਦੀ ਜੱਗਰ ਕੇ ਫੇਰ ਕੁੜੀ ਹੋ ਗਈ, ਨਹੀਂ
ਹਾਂ,
ਤੇ ਤਿੰਨ ਕੁੜੀਆਂ
ਦੋ ਹੋ ਗਈਆਂ ਭਾਈ।
ਤਿੰਨ।
ਕਿ ਕਿ ਦੋ ਪਹਿਲਾਂ ਤੇ ਤੀਜੀ ਹੁਣ ਹੋ ਗਈ,
ਪਿੱਛੋਂ ਦੀ ਬਾਈ ਤੁਸੀਂ ਆ ਜਾਓ ਇੱਥੇ ਨਾ, ਫਿਰ ਇਹਨੂੰ ਜਵਾਬ ਦਿਓ।
ਹੈਂ? ਨਾ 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 ਹਜੇ ਨਹੀਂ ਮੈਂ ਆਉਂਦਾ।
ਕਿ ਦੋ ਪਹਿਲਾਂ ਤੇ ਤੀਜੀ ਹੁਣ ਹੋ ਗਈ।
ਤੀਜੀ ਹੋ ਗਈ।
ਹਾਂ ਤੀਜੀ ਹੁਣ ਹੋ ਗਈ ਭਾਈ। ਹੈਂ ਨਹੀਂ ਐਤਕੀ ਤਾਂ ਦਵਾਈ ਵੀ ਖਵਾਈ ਤੀ ਉਹਨੂੰ।
ਨਹੀਂ, ਦਵਾਈ ਵੀ ਖਵਾਈ ਤੀ ਨਾਲੇ। ਹਾਂ,
ਹੈਂ ਉਹ ਆਇਆ ਭਾਈ, ਦੇਖ ਲੈ ਤਿੰਨ ਧੀਆਂ ਦਾ ਪਿਓ ਹੋ ਗਿਆ।
ਕੋਈ ਬਾਬਾ ਨਹੀਂ ਛੱਡਿਆ ਉਹਨਾਂ ਨੇ ਆਇਆ ਆਖਿਆ।
ਹੈ ਤਿੰਨ ਧੀਆਂ ਦਾ ਪਿਓ ਹੋ ਗਿਆ।
ਕੋਈ ਬਾਬਾ ਨਹੀਂ ਛੱਡਿਆ।
ਨਹੀਂ ਮੈਂ ਕੋਈ ਬਾਬਾ ਨਹੀਂ ਸੱਦਿਆ। ਨਾਲੇ ਮੈਂ ਮੇਰੀ ਗੱਲ ਸੁਣ, ਮੈਂ ਨਪੁੱਤੀ ਨੂੰ ਜ਼ੋਰ ਲਾ ਲਿਆ ਵੀ ਤੂੰ ਐਂ ਕਰ, ਤੈਨੂੰ ਮੈਂ ਲੈ ਕੇ ਚੱਲਦੀ ਆਂ। ਹੈਂ ਬੱਕਰੀਆਂ ਵਾਲਾ ਹੈਗਾ, ਨਾੜੂਆ ਦਿੰਦਾ ਬੱਕਰੇ ਦਾ, ਬੱਕਰੀਆਂ ਵਾਲਾ ਦਵਾਈ ਦਿੰਦਾ, ਤੂੰ ਐਂ ਕਹੀ।
ਹੂੰ ਹਾਂ।
ਨਹੀਂ ਮੈਂ ਉਹਨੂੰ ਆਖਿਆ ਮੈਂ ਲੈ ਕੇ ਚੱਲਦੀ ਆਂ। ਪਹਿਲਾਂ ਤਾਂ ਇਹ ਐਂ ਛੰਡਦੀ ਉਹਨੂੰ ਪੂਰਾ ਵੀ ਐਂ ਕਰਕੇ ਉਹਨੇ ਕੋਈ ਬਾਬਾ ਨਹੀਂ ਛੱਡਿਆ, ਨੱਕ ਰਗੜਦੀ ਦੀ ਥਾਂ ਥਾਂ, ਫੇਰ ਵੀ ਨਹੀਂ ਗੱਲ ਬਣੀ। ਨਹੀਂ ਤੂੰ ਫਿਰ ਉਦੋਂ ਬਾਅਦ ਕਹੀ ਨਹੀਂ ਨਪੁੱਤਿਆਂ ਨੇ ਤੈਨੂੰ ਮੈਂ ਦੱਸ ਦਿਆਂ, ਮੈਂ ਉਹਨੂੰ ਇੱਕ ਬੰਦੇ ਦੀ ਦੱਸ ਪਈ ਸੀ ਭਾਈ, ਪੱਕਾ ਇਲਾਜ ਕਰਤਾ, ਉੱਥੇ ਤਾਂ ਉਹ ਗਈ ਨਹੀਂ।
ਹੂੰ ਉੱਥੇ ਤਾਂ ਕੋਈ ਨਹੀਂ।
ਭੈਣੇ ਐਵੇਂ ਆਪਾਂ ਤਾਂ ਫਾਇਦਾ ਹੀ ਕਰਦੇ ਸੀ, ਉੱਥੇ ਗਈ ਨਹੀਂ, ਦੇਖ ਲਾ ਕਿੱਥੇ ਕਿੱਥੇ ਧੱਕੇ ਖਾ ਕੇ ਆ ਗਈ, ਫਿਰ ਵੀ ਕੁੜੀ ਹੋਈ ਆ। ਠੀਕ ਆ ਤੇ ਇਹ ਗੱਲ ਕਹੀ ਹੁਣ ਨਹੀਂ ਭੈਣੇ, ਨਾਲੇ ਭਾਈ ਅੱਜ ਕੱਲ੍ਹ ਤਾਂ ਟਾਈਮ ਨਹੀਂ ਹੈਗਾ, ਇੱਕ ਨਹੀਂ ਵਿਆਹੀ ਜਾਂਦੀ, ਤਿੰਨ ਕਿਵੇਂ ਵਿਆਹ ਹੋਊਗੀ।
ਹਾਂ, ਬੂਥ ਲਵਾ ਆਂਦਾ ਅਗਲਾ।
ਉਹ ਚੀਜ਼ ਤੁਸੀਂ ਹਾਂ ਉਹ ਉਹ ਚੀਜ਼ ਉਹ ਕਰਨੀ ਆ ਵੀ ਤੁਸੀਂ ਹਊਆ ਬਣਾ ਦੇਣਾ ਆਪਸ 'ਚ ਗੱਲਾਂ ਦਾ, ਉਹ ਤਿੰਨ ਕੁੜੀਆਂ ਹੋ ਗਈਆਂ ਕਿਵੇਂ ਕਰੂਗਾ ਉਹ, ਵੀ ਵਿਆਹ ਹੋਊਗਾ ਕਿਵੇਂ, ਜਾਂ ਉਹਦੀ ਮਾਂ ਭਾਈ ਭਾਈ ਉਹ ਤਾਂ ਦਾਜ ਬਣਾਉਂਦੀ ਮਰ ਜੂ,
ਵਿਆਹੁਣੀਆਂ ਨੇ, ਪੜਾਉਣੀਆਂ ਨੇ, ਦੱਸ।
ਹਾਂ,
ਹੂੰ
ਉਹਦੀ ਮਾਂ ਤਾਂ ਪੜਾਉਂਦੀ ਦਾਜ ਬਣਾਉਂਦੀ ਮਰ ਜੂ। ਨਪੁ- ਨਪੁੱਤੇ ਦਾ ਇੱਕ ਕਿੱਲਾ ਹੈਗਾ, ਇੱਕ ਕਿੱਲੇ ਤਿੰਨ ਕਿਵੇਂ ਵਿਆਹੁਣਗੇ? ਹੈਂ ਹਾਂ ਹੁਣ ਤਾਂ ਨਾਲੇ ਆਇਆ, ਹੁਣ ਤਾਂ ਭਾਈ ਚਾਂਸ ਲੈਣੋਂ ਛੱਡ ਦੇਣਾ, ਤਿੰਨ ਕੁੜੀਆਂ ਹੋ ਗਈਆਂ ਹੁਣ ਚਾਂਸ ਲੈ ਕੇ ਜੇ ਚੌਥੀ ਹੋ ਗਈ ਨਪੁੱਤਿਆਂ ਦੀ ਫੇਰ ਕੀ ਕਰਨ?
ਕਹਿੰਦੀ ਮੈਂ ਤਾਂ ਕਹਿੰਦੀ ਮੈਂ ਕਹਿੰਦੀ ਕਹਿੰਦੀ ਜਿੱਥੇ ਕਹਿੰਦੀ ਜਿੱਥੇ ਕਹਿੰਦੀ ਮੈਂ ਉਹਨੂੰ ਲੈ ਕੇ ਜਾਣਾ ਸੀ, ਕਹਿੰਦੀ ਮੈਂ ਉੱਥੇ ਕਹਿੰਦੀ ਮੈਂ ਸਾਡੇ ਪਿੰਡ ਦੀ ਕੋਈ ਉਹਨੂੰ ਲੈ ਕੇ ਗਈ ਸੀ, ਉਹਦੇ ਮੁੰਡਾ ਹੋ ਗਿਆ। ਜੇ ਇਹ ਮੇਰੀ ਗੱਲ ਮੰਨ ਲੈਂਦੀ, ਕਹਿੰਦੀ
ਹਾਂ
ਮੰਨ ਇਹਦੇ ਵੀ ਹੋ ਜਾਂਦਾ, ਇਹਦੇ ਵੀ ਹੋ
ਇਹਦੇ ਵੀ ਹੋ ਜਾਂਦਾ, ਕਹਿੰਦੀ
ਹਾਂ ਤੇ ਤੂੰ
ਜਾਂਦਾ।
ਸਰਤੀ ਵਾਲਾ।
ਹੂੰ
ਹਾਂ
ਤੂੰ ਇਹ ਤੂੰ ਤੂੰ ਵੀ ਬਣਾਉਣੀਆਂ ਨੇ ਆਪਦੇ ਕੋਲੋਂ ਚੁਗਲੀਆਂ। ਬਸ ਇੱਕ ਗੱਲ ਮੈਂ ਤੁਹਾਨੂੰ ਗੱਲ ਪੁਆਇੰਟ ਦੱਸਤੀ ਵੀ ਤੁਹਾਡਾ ਬੁੜੀਆਂ ਵਾਲਾ ਕੰਮ ਹੀ ਆ ਇਹ, ਤੁਹਾਨੂੰ ਸਿਖਾਉਣਾ ਨਾ ਪਵੇ ਮੈਨੂੰ, ਠੀਕ ਆ?
ਹਾਂ ਹਾਂ
ਤੇ ਗੱਲਾਂ ਹੋਣ ਜਮਾਂ ਡਿਫਰੈਂਟ, ਆਮ ਚੁਗਲੀ ਨਹੀਂ ਕਰਨੀ ਕੋਈ ਵੀ, ਡਿਫਰੈਂਟ ਚੁਗਲੀ ਕਰਨੀ ਆ ਵੀ ਜਿਹੜੀ ਨਵੀਂ ਚੁਗਲੀ ਹੋਵੇ, ਵੀ ਲੋਕ ਆਖਣ ਯਾਰ ਵੀ ਹਾਂ ਵੀ ਆਹ ਗੱਲ ਸਹੀ ਆ। ਇੱਕ ਉਹ ਚੀਜ਼ ਕਰਨੀ ਜਿਹੜੀ ਵਾਪਰ ਰਹੀ ਹੋਵੇ, ਜੱਗ ਬੀਤੀ ਹੋਵੇ, ਸਮਝ ਗਈ? ਕੁੜੀਆਂ ਵਾਲੀ ਤਾਂ ਪੱਕੀ ਕਰਨੀ ਆ ਪਹਿਲਾਂ ਤੁਸੀਂ ਆਉਣ ਸਾਰ।
ਪਹਿਲਾਂ ਉਹਦੇ ਬਾਰੇ ਕਹਿ ਰਹੀ, ਮੈਂ ਕੋ ਟੱਡਰੀਆਂ ਲਈ ਫਿਰਦੀ ਸੀ ਇੱਕ ਉਹਨੂੰ।
ਹਾਂ ਪਹਿਲਾਂ ਤਾਂ ਉਹ- ਉਹਦੇ ਗੱਲ ਕਰਨੀ, ਉਹਦਾ ਫੋਨ ਫੜਿਆ ਗਿਆ ਨਾ ਪੁੱਤੀ ਦਾ, ਪਾਥੀਆਂ ਚ ਰੱਖ ਦਿੱਤੀ
ਹਾਂ, ਮੇਰੀਆਂ ਪਾਥੀਆਂ 'ਚ ਰੱਖ ਦਿੰਦੀ ਸੀ।
ਇਹ ਇਹਨੇ ਇਹਨੇ ਕਹਿਣਾ ਨਾ
ਇਹਨੇ। ਇਹਨੇ ਤਾਂ ਫੋਨ ਕਹਿਣਾ ਨਹੀਂ ਪੁੱਤਾਂ ਨੇ ਤੈਨੂੰ ਐ ਪਤਾ ਉਹ ਤਾਂ ਬੰਦਾ ਕਰਾਇਆ ਸੀ, ਝੰਡਲ ਜਿਹਾ ਲਈ ਫਿਰਦੀ ਸੀ
ਹਾਂ,
ਝੰਡਲ ਜਿਹੇ ਨੂੰ ਲਈ ਫਿਰਦੀ ਢੱਡਰੀ, ਰੋਜ਼ ਹੀ ਸਮੋਸੇ ਖਾਣ ਬਹਿ ਜਾਂਦੀ ਆ।
ਢੱਡਣੀ। ਹਾਂ
ਢੱਡਰੀ ਨਹੀਂ, ਢੱਡਰੀਏ।
ਹਾਂ, ਫੇਰ
ਹਾਂ ਨਹੀਂ ਉਹ ਤਾਂ ਉਹਦਾ ਫਰੈਂਡ ਤੀ।
ਢੱਡਰੀਆਂ ਜੋ ਵੀ ਆ।
ਫਰੈਂਡ ਸੀ।
ਨਹੀਂ, ਉਹਦਾ ਫਰੈਂਡ ਆ, ਉਹਦਾ ਫਰੈਂਡ।
ਹਾਂ, ਇਹ ਆਖੂਗੀ ਵੀ ਫਰੈਂਡ ਮਾੜੇ, ਤੂੰ ਆਖਿਆ ਇਹਦਾ ਮੇਰਾ ਵੀ
ਹਾਂ
ਫਰੈਂਡ ਵੀ ਐ ਤਾਂ ਮਾੜੇ ਨਹੀਂ ਹੁੰਦੇ ਤੇ ਮੇਰੇ ਵੀ ਇੱਕ ਦੋ
ਫਰੈਂਡ ਆ।
ਨਹੀਂ ਉਹ ਤਾਂ ਉਹਦਾ ਫਰੈਂਡ
ਫਰੈਂਡ ਨੇ।
ਹਾਂ
ਤੀ, ਨਹੀਂ ਇਹਨੂੰ ਪਤਾ ਨਹੀਂ ਫਰੈਂਡ ਬਣਾਈ ਫਿਰਦੀ ਤੀ, ਠੀਕ ਆ? ਤੂੰ ਕਹੀਂ ਨਹੀਂ ਐ ਤਾਂ ਫਿਰ ਸਾਰੇ ਮਾੜੇ ਵੀ ਨਹੀਂ ਹੁੰਦੇ ਨਾ ਭਾਈ, ਆਪਣਾ ਤਾਂ ਲੱਗਦਾ ਮੈਨੂੰ ਹਜੇ ਕਹਿੰਦੀ ਨਹੀਂ ਤੂੰ ਵੀ ਫਰੈਂਡ ਬਣਾ ਲੈ, ਜੇ ਕਿਤੇ ਮੇਰੇ ਵਾਲੇ ਨੂੰ ਪਤਾ ਲੱਗ ਜਾਂਦਾ ਗੁੱਤ ਨਹੀਂ ਮੁੜ ਦਿੰਦਾ ਹੈ।
ਹਾਂ, ਇੱਕ ਦੋ ਤਾਂ ਮੇਰੇ ਵੀ ਰੱਖੇ ਹੋਏ ਨੇ।
ਨਹੀਂ ਆ ਜਾ ਬਾਈ ਕੀ ਗੱਲ ਕਰਦੇ, ਇੱਥੇ ਬਾਈ ਜੀ ਚੰਗਾ, ਇੱਥੇ ਬਾਈ ਜੀ। ਨਹੀਂ ਬਾੜਾ ਤੇਰੇ ਨੇੜੇ ਆ, ਕੋਈ ਨਾ ਹੁਣ ਵਗ ਜਾਊ ਬਾਬਾ ਬਾੜੇ ਚ ਜਿਹੜਾ ਬਾੜਾ ਉਹ ਤੂੰ ਜਾ।
ਹੂੰ
ਐ ਐ ਗੱਲ
ਜਾਣ ਵਾਲੇ ਐ ਕਹਿਣ ਬੂ ਮੇਰੇ ਤਾਂ ਸਿਰ ਤੇ ਵਾਹ ਟੋਕਰਾ ਹੈ, ਮੈਂ ਭੁੱਲ ਗਈ ਟੋਕਰਾ।
ਜਦੋਂ ਸਾਰੀ,
ਮੈਂ ਮਰ ਜਾ, ਮੈਂ ਤਾਂ ਭੁੱਲ ਗਈ।
ਹਾਂ, ਜਦੋਂ ਸਾਰੀ ਗੱਲ ਇੱਥੇ ਦੋ ਚਾਰ ਮਿੰਟ ਬਹਿ ਕੇ ਸਾਰੇ ਪਿੰਡ ਦੀਆਂ ਚੁਗਲੀਆਂ ਕਰ ਲੀਆਂ ਵੀ ਫਲਾਣੇ ਦੀ ਕੁੜੀ ਉਹ ਹੋ ਗਈ ਨਾ, ਫਲਾਣੇ ਦੀ ਕੁੜੀ ਕੁੜੀ ਵਾਲੀ ਪਹਿਲਾਂ ਤਾਂ ਉਹ ਗੱਲ ਕਰਨੀ ਹੈ।
ਹੂੰ। ਤਿੰਨ ਕੁੜੀਆਂ ਹੋ ਗਈਆਂ।
ਪਹਿਲਾਂ ਉਹ ਮੁੰਡੇ ਵਾਲਾ ਕਰਨਾ ਵੀ ਉੱਥੇ
ਹਾਂ।
ਹਾਂ, ਟੱਡਰੀਆਂ ਵਾਲੀ, ਉਦੋਂ ਬਾਅਦ
ਢਿੱਡਰੀਆਂ ਢੱਡਰੀਆਂ
ਹੂੰ।
ਤੈਂ ਗੱਲ ਤੋਰਨੀ ਹੈ ਤਿੰਨ ਕੁੜੀਆਂ ਵਾਲੀ, ਠੀਕ ਹੈ?
ਤਿੰਨ ਕੁੜੀਆਂ ਨੇ, ਠੀਕ ਹੈ।
ਉਦੋਂ ਬਾਅਦ ਤੈਂ ਸਾਰੀ ਗੱਲ ਨਿਬੇੜਨੀ ਹੈ, ਉਦੋਂ ਬਾਅਦ ਤੈਂ ਇੱਕ ਗੱਲ ਹੋਰ ਕਰਨੀ ਹੈ ਤੇ ਉਹ ਕਹਿੰਦੀ ਤੂੰ ਇੱਕ ਗੱਲ ਕਹਿੰਦੀ, ਹਾਂ ਉਹ ਗੱਲ ਕਹੀ, ਉਹ ਨਹੀਂ ਹੈਗਾ ਆਪਣਾ ਜਿਹੜਾ ਉਹਦੀ ਤਾਰੀ ਦੀ ਬਹੂ ਨੂੰ ਉਹਨੂੰ ਸਾਂਭਦੀ ਤੀ ਹੈ, ਰਾਤ ਭਾਈ ਬਾਹਰੇ ਕੱਢਤਾ ਬੁੜਾ ਉਹਨਾਂ ਨੇ ਤਾਂ। ਨਹੀਂ ਤੈਨੂੰ ਕੀ ਪਤਾ ਬੁੜਾ ਬਾਹਰੇ ਕਿਵੇਂ ਕੱਢਿਆ, ਬੁੜੇ ਚ ਨੁਕਸ ਹੈਗਾ, ਉਹ ਚ ਨੁਕਸ ਨੇ ਨਾਨ ਪੁੱਤਿਆਂ ਦੀ।
ਹੂੰ, ਕੁਛ ਨਹੀਂ ਪਤਾ ਲੱਗਦਾ ਭੈਣੇ ਹੁਣ ਤਾਂ।
ਹਾਂ, ਨਾਨ ਪੁੱਤਿਆਂ ਦੀ।
ਵੀ ਤਾਰੀ ਦਾ ਪਿਓ ਅਹ, ਸਾਂਭਦੀ ਦੀ ਪਹਿਲਾਂ ਤਾਂ ਨੂੰਹ ਚੰਗੀ ਭਲੀ, ਰਾਤ ਬਾਹਰ ਕੱਢਤਾ।
ਹੂੰ।
ਹਾਂ, ਉਹ ਉਹ ਤੂੰ ਉਹ ਕਹੀਂ ਕੋਈ ਨਾਂ ਲਈ ਉਹ ਕੁੜੀ ਦਾ, ਕਰਮੂ ਕਹਿੰਦੀ, ਕੁਛ ਮਰਜ਼ੀ ਕਹਿੰਦੀ, ਦੀਪੀ ਜੀਤੀ ਜੋ ਮਰਜ਼ੀ।
ਮੈਂ ਕਿਹਦੇ ਕਹਾਂ ਵੀ ਤਿੰਨ ਕੁੜੀਆਂ ਹੋ ਗਈਆਂ? ਜੈਲੇ ਦੇ ਜੈਲੇ ਕੇ ਕਹਿ ਦੂੰ, ਜੈਲੇ ਦੀ ਨੂੰ।
ਜੈਲੇ ਕਾ ਜੈਲੇ ਦੀ ਨੂੰ ਨਾ ਨਾ ਜੈਲਾ ਹੈਗਾ, ਜੈਲਾ ਹੈਗਾ,
ਜੈਲਾ ਹੈਗਾ ਤੁਹਾਡੇ ਕੋਈ? ਅੱਛਾ।
ਇਹਨੇ ਕਿਹੜਾ ਵੀਡੀਓ ਬਣਾ
ਐ ਕਿ ਕਾਣੇ ਕੇ ਕਹਿੰਦੀ
ਕਾਣੇ ਕੇ।
ਹੂੰ।
ਬੋਗੀ ਦੇ ਕਹਿੰਦੀ ਉਹ ਕਿਹੜਾ ਪਿਆ ਹੈ?
ਹੈਂ, ਸਣੇ ਦਾ ਨਾਂ ਲੈ ਲੈ।
ਬੋਗੀ ਦੇ ਕਹਿੰਦੀ ਉਹ ਕਿਹੜਾ ਪਿਆ ਹੈ?
ਨਾ ਨਾ ਉਹ ਕਾਣੇ ਕੇ ਕਹਿੰਦੀ, ਬੋਗੀ ਕੇ ਕਹਿੰਦੀ, ਚਾਹੇ ਬੋਗੀ ਕਾਣੇ ਕਾਣੇ ਕੀ ਕਹਿੰਦੀ।
ਕਾਣੇ ਕੇ।
ਐਂਡ ਤੇ ਗਗਨ ਆਖੂਗੀ ਚੰਗਾ ਭੈਣ ਮੈਂ ਜਾਣੀ ਤੂੰ, ਹਾਏ ਬੂ ਮੈਂ ਤਾਂ ਆਪ ਭੁੱਲ ਗਈ, ਮੇਰੇ ਸਿਰ ਤੇ ਟੋਕਰਾ ਹੈ।
ਗਗਨੇ ਤੈਂ ਉਹ ਗੱਲ ਕਰਨੀ ਆ ਵੀ ਉਹ ਬਾਹਰੇ ਕੱਢਤਾ ਰਾਤ, ਸਰਬੋ ਨੇ ਬਾਹਰੇ ਕੱਢਤਾ।
ਹਾਂ, ਮੈਂ ਕਹੂੰਗੀ ਕੌ- ਮੈਂ ਕਹੂੰ ਮੇਰੀ ਗੱਲ ਸੁਣੋ, ਕੌਲੇ ਦੀ ਨੂੰਹ ਨੇ ਕੌਲਾ ਬਾਹਰ ਕੱਢਤਾ ਰਾਤ।
ਹਾਂ, ਕੌਲੇ ਦੀ ਨੂੰਹ ਨੇ ਕੌਲਾ ਬਾਹਰੇ ਕੱਢਤਾ। ਹਾਂ, ਨਹੀਂ ਕੌਲਾ ਨਹੀਂ, ਕੈਲਾ ਨਪੁੱਤਿਆਂ ਦੀ ਏ।
ਕਹਿੰਦੀ ਕਿਹੜਾ? ਮੈਂ ਕਹੂੰਗੀ ਉਹ ਜਿਹੜਾ ਸਾਡੇ ਘਰ ਦੇ ਲਵੇ ਕੰਧ ਹੈ।
ਕੈਲਾ ਨੂੰ ਪੁੱਤੇ ਦੀ ਕੌਲਾ ਕੌਲਾ ਕਰੀ ਜਾਨੀ ਆ ਤੂੰ।
ਆਹੋ,
ਹਾਂ ਠੀਕ ਹੈ,
ਹਾਂ, ਤਿੰਨ ਚਾਰ ਮਿੰਟਾਂ ਦਾ ਖਿੱਚ ਦੋ ਸੀਨ।
ਆ ਜਾ।
ਬ- ਚੁਗਲੀ ਚ ਚਾ ਕੇ ਆਉਣੀ ਚਾਹੀਦਾ, ਜੇ ਚੁਗਲੀ ਨਾ ਹੋਈ ਵਧੀਆ ਫੇਰ ਤੁਹਾਨੂੰ ਦੁਬਾਰੇ ਕਰਨਾ ਪਊ ਸੀਨ ਸਾਰਾ, ਠੀਕ ਹੈ?
ਐਂਡ ਤੇ ਬਸ ਗਗਨ ਆਖੂਗੀ ਚੰਗਾ ਮੈਂ ਜਾਣੀ, ਬੂ ਮੈਂ ਤਾਂ ਆਪ ਭੁੱਲ ਗਈ।
ਨਹੀਂ ਮੈਨੂੰ ਪਤਾ ਨਹੀਂ ਬੱਸ ਆਉਣ ਵਾਲੀ ਆ ਮੇਰੀ ਤਾਂ ਭਾਈ, ਮੈਂ ਤਾਂ ਗੱਲਾਂ 'ਚ ਰਹਿ ਗਈ। ਬੂਹਾ ਮਰ ਜਾ, ਮੈਂ ਤਾਂ ਆਪ ਟੋਕਰਾ ਸਿਰ ਤੇ ਤੇਰੀ ਬੈਠੀ ਆ, ਜਿਹੜਾ ਟੋਕਰਾ ਉਹ ਸੇਫ ਤੇ ਧਰਿਓ ਚੰਗਾ।
ਆ ਇੱਥੇ ਬਹਿ ਜੀ।
ਇਹ ਬੈਠੂਗੇ ਆ ਕੇ, ਤੂੰ ਤਾਂ ਹਜੇ ਉਧਰੋਂ ਆਏਗੀ, ਇਹਦਾ ਇਕੱਲਾ ਗਗਨ ਨਾ ਚੱਕੂ।
ਗਗਨ ਨਾ ਬਾਈ, ਮੈਂ ਚੜਦੀ ਆ ਬੱਸ ਮੈਂ, ਚੰਗਾ ਤੂੰ ਤੇ।
ਹੂੰ।
ਹਾਂ, ਤਾਂ ਮੰਮਾ ਬੈਠੀ ਆ।
ਮੈਂ ਕੰਨ ਤੋਂ ਫੋਨ ਤਾਰੂੰ ਕਿਉਂਕਿ ਮੇਰਾ ਉਹ ਆ,
ਕੀ ਹੈਗਾ?
ਮਤਲਬ ਮੈਂ ਤਾਰ ਕੇ ਉਹ ਕਰ ਲੂੰਗੀ ਕੰਟੀਨਿਊ ਚ ਆ।
ਓਕੇ। ਪਿੱਛੇ ਹੋਰ ਆ ਮਾੜਾ ਜਿਹਾ। ਬਸ ਇੱਥੋਂ ਆ ਜੀ, ਤੁਰ ਕੇ ਬੋਲੀ। ਖੜ ਜਾ। ਇੱਥੇ ਇੱਥੋਂ ਤੁਰ ਕੇ ਤੁਰ ਕੇ।
ਆ ਜਾ। ਹਾਂ, ਨਹੀਂ ਨਿੰਮੋ ਅਗਲਾ ਕੋਲ ਤਾਂ ਇੰਨੀ ਔਖੀ ਸੀ।
ਨਹੀਂ ਨਿੰਬੂ।
ਚਲੋ।
ਨਹੀਂ ਨਹੀਂ ਮੋ, ਕਿਵੇਂ ਆ?
ਆ ਜਾ ਆ ਜਾ ਮਿੰਦੋ, ਬਹਿ ਜਾ।
ਨਹੀਂ, ਵਧੀਆ ਤੂੰ ਮੈਨੂੰ ਮਿਲ ਗਈ। ਤੂੰ ਤਾਂ ਤੈਨੂੰ ਮਿਲਣ ਨੂੰ ਮੇਰਾ ਬਾਹਲਾ ਹੀ ਜੀ ਕਰੀ ਜਾਂਦਾ ਸੀ, ਹੌਲ ਜਿਹਾ ਪਈ ਜਾਂਦਾ ਤੈਨੂੰ ਪੁੱਤੇ ਦੇ। ਮੈਂ ਕਿਹਾ ਮਿਲੀ ਨਹੀਂ, ਕਿੰਨੇ ਦਿਨ ਹੋ ਗਏ।
ਤੂੰ ਕਿਹੜਾ ਬਾਹਰ ਨਿਕਲ, ਮੈਂ ਕਿੱਥੇ, ਮੈਂ ਕੀ ਉਹਦੇ ਵਿੱਚ ਵੜੀ ਹੋਈ ਸੀ, ਘਰੇ ਹੀ ਰਹਿਨੀ ਆ ਮੈਂ, ਤੂੰ ਹੀ ਨੀ ਨਿਕਲਦੀ ਬਾਹਰ।
ਕਿੱਥੇ ਰਹਿਣੀ ਆ ਤੂੰ? ਨਹੀਂ, ਕੀ ਕਰਾਂ, ਤੈਨੂੰ ਪਤਾ ਹੀ ਆ ਮੇਰਾ।
ਤਾਂ ਫਿਰ ਅਗਲੇ ਨੂੰ ਦੋਸ਼ ਦਿੰਦੇ ਹੋ ਤੁਸੀਂ, ਕਹਿੰਦਾ ਚੱਜ ਨਾ ਕੱਤਣ ਦੇ ਤੇ ਚਰਖੇ ਨੂੰ ਦੋਸ਼ ਦਿੰਨੀ ਐ। ਜਿਹੇ ਜਿਹਾ ਪਹਿਰਾਵਾ ਪਾਉਂਗੇ ਉਹੀ ਜਿਹੀ ਨਿਗਾਹ ਧਰ ਲੈਂਦਾ ਅਗਲੇ ਤੇ। ਸਮਝ ਗਿਆ ਨਾ ਗੱਲ?
ਬੇ ਪਹਿਰਾਵੇ ਦਾ ਕਸੂਰ ਨਹੀਂ ਹੁੰਦਾ, ਨਿਗਾਹ ਦੀ ਖੋਟ ਹੁੰਦੀ ਐ।
ਹਾਂ, ਕਹਿ ਤੂੰ ਵੀ ਇਹ ਗੱਲ ਕਹੀ, ਕਹਿ ਨੀਤ ਨਾ ਬੰਦੇ ਦੀ ਮਾੜੀ ਹੋਵੇ।
ਹਾਂ
ਹਾਂ, ਤੈਂ ਗ- ਅੰਗਰੇਜ਼ ਘਰ ਦੇ ਕੱਪੜਿਆਂ 'ਚ ਫਿਰਦੇ ਰਹਿੰਦੇ ਨੇ, ਕਹਿ ਫਿਰ ਉਵੇਂ ਬਣ ਕੇ ਦੇ, ਉਵੇਂ ਕਰਕੇ ਦੇਖ ਲੈ, ਮੂੰਹ ਮੈਂ ਮਰ ਜਾ, ਮੂੰਹ ਮੂੰਹ ਕੁੱਟ ਦੂੰਗਾ ਮੈਂ।
ਹੂੰ ਮੈਂ ਬੂਥਾ ਹੀ ਬੂਥਾ ਕੁੱਟੂ ਐ, ਦੇਖ ਲਈ, ਛੇ ਨੰਬਰ ਦਾ ਬੂਟ ਪਾਇਆ ਹੋਇਆ।
ਹਾਂ, ਕਹਾਂ ਬੂਟੇ ਬੂਟਾ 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 ਹੀ ਬੂਟਾ ਕੁੱਟ ਦੂੰ। ਮੇਰਾ ਵਾਲਾ ਮੈਂ ਇੱਕ ਗੱਲ ਦੇਖ ਲਈ, ਜਦੋਂ ਮੈਂ ਇਹਨਾਂ ਨੂੰ ਸਮਝਾਉਣਾ ਮੈਨੂੰ ਵੀ ਤੀਵੀਂ ਵਾਲੇ ਲੱਛਣਾਂ 'ਚ ਆਉਣਾ ਪੈਂਦਾ ਗਾ। ਤੇ ਜਦੋਂ ਬਈ ਇਹ ਗੱਲ ਹੋ ਗਈ, ਤੂੰ ਇਹ ਗੱਲ ਕਹੀ, ਜਦੋਂ ਤੇ ਇਹਨੇ ਇਹ ਗੱਲ ਕਹੀ ਤੀ ਵੀ ਤੁਸੀਂ ਕੱਪੜੇ ਚੱਜ ਦੇ ਪਾਓ ਭਾਈ, ਪਿੰਡ 'ਚ ਰਹਿਣ ਵਾਲੇ ਕੱਪੜੇ ਪਾਓ, ਐ ਬਣ ਠਣ ਕੇ ਨਿਕਲਦੀਆਂ। ਕਹਿ ਲੈ ਨੀ ਬੰਦੇ ਦੀ ਸੋਚ ਮਾ- ਨਾ ਮਾੜੀ ਹੋਵੇ, ਨੀਤ ਨਾ ਮਾੜੀ ਹੋਵੇ। ਕਹਿ ਕੱਪੜਿਆਂ ਦਾ ਕੀ ਆ, ਕੱਪੜੇ ਤਾਂ ਅੰਗਰੇਜ਼ ਕਿ ਅੱਧੇ ਅੱਧੇ ਪਾ ਕੇ ਰੱਖਦੇ ਨੇ, ਉਹ ਕੀ ਐ ਤੱਕਦੇ ਨੇ ਹਰੇਕ ਨੂੰ।
ਹਾਂ ਹਾਂ
ਕਹਿ ਫਿਰ ਉਵੇਂ ਬਣ ਕੇ ਦੇਖ ਲੈ, ਪਤਾ ਲੱਗ ਜੂ। ਹਾਂ, ਖੇਡਣੇ ਖਿੰਡ ਜਾਣਗੇ, ਘਰ ਨੂੰ ਸਮਾਨ ਚੱਕਿਆ ਜਾਊ ਤੇਰਾ ਤਾਂ। ਕਹਿ ਮੇਰੀ ਗੱਲ ਸੁਣ ਲੈ, ਜਿਹੇ ਜਿਹਾ ਦੇਸ ਕਹਿੰਦਾ ਪਹੇ ਜਿਹਾ ਭੇਸ। ਕਹਿ ਦੇਂਗਾ? ਕੀ ਕਹੇਂਗਾ?
ਜਿਹੋ ਜਿਹਾ ਦੇਸ ਉਹੋ ਜਿਹਾ ਭੇਸ।
ਹਾਂ, ਬਣਾ ਕੇ ਕਹੀਂ ਗੱਲ।
ਲੈ ਦੋ
ਬਾ ਠੀਕ ਹੈ।
ਚਲੋ ਬਈ ਮਾਈਕ ਲੈ ਲਓ।
ਮਾਈਕ ਦੇ ਆਉਂਦੇ ਦੋ ਬਾਈ ਨੂੰ।
ਹਾਂ ਫੜੋ, ਨੱਕ 'ਚ ਸੁਣ
ਇਹਨੇ ਲੈ ਲੈ ਬਈ,
ਚਲੋ।
ਲੈ ਲੈ ਲੈ।
ਪਲਾਨ ਵੀ ਕਰਦਾ ਉਹ ਬੱਜੀ ਦਾ ਯਾਰ। ਵੜਦੇ ਨੇ ਸਰੀਰ ਨੂੰ ਠੰਡ ਕਿੱਥੇ ਲੱਗੂ ਇਹਨਾਂ ਨੂੰ।
ਮੈਂ ਜਾਣਦੀ ਇਹਨਾਂ ਨੂੰ, ਪਿੰਡ ਦੀ ਨਹੀਂ ਨਾ ਆਪਣੀ ਨਾ, ਉਹ ਰਾਮੇ ਦਾ ਪੋਤਾ ਮੱਸਿਆ ਹੋਇਆ।
ਹੋਰ ਹੁਣ ਇਹ ਇਹਦਾ ਨਾਮ ਕੀ ਤੀ?
ਠੀਕ ਆ।
ਦਾਰਾ।
ਦਾਰਾ।
ਆ ਜਾਓ।
ਤੂੰ ਕਹੀਂ ਵੇ ਦਾਰਿਆ ਦਾਰੇ।